ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਆ, ਵਧੀਆ। ਬਹੁਤ ਸੋਹਣਾ ਮੌਸਮ ਹੋ ਚੁੱਕਾ ਤੇ ਆਪਣੇ ਜਿਹੜੇ ਫਰੂਟ ਪਲਾਂਟ ਆ ਉਹ ਵੀ ਬਹੁਤ ਜ਼ਿਆਦਾ ਖੁਸ਼ ਆ ਇਹੋ ਜਿਹੇ ਮੌਸਮ ਦੇ ਵਿੱਚ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਬਾਰਿਸ਼ ਦੇ ਵਿੱਚ ਜਿਹੜੇ ਬੂਟੇ ਹੁੰਦੇ ਆ, ਇਹਨਾਂ ਦੇ ਵਿੱਚ ਵੀ ਇੱਕ ਨਵੀਂ ਐਨਰਜੀ ਆ ਜਾਂਦੀ ਆ। ਤੇ ਮੈਂ ਆਈ ਸੀ ਕੁਛ ਅਮਰੂਦ ਤੋੜਨ, ਜਿਹੜੇ ਆਪਾਂ ਇਸ ਤਰ੍ਹਾਂ ਲਿਫਾਫਿਆਂ ਦੇ ਵਿੱਚ ਬੰਨੇ ਸੀ ਨਾ, ਉਹ ਸਾਰੇ ਅਮਰੂਦ ਜਿਹੜੇ ਬਹੁਤ ਵਧੀਆ ਵਾ ਤੇ ਕਾਣੇ ਵੀ ਨਹੀਂ ਹੋਏ। ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਜਿਹੜੇ ਬਾਕੀ ਦੇ ਆ ਨਾ, ਉਹ ਸਾਰੇ ਕਾਣੇ ਹੋ ਹੋ ਕੇ ਨਾ ਤੇ ਥੱਲੇ ਡਿੱਗ ਰਹੇ ਆ। ਡਿੱਗੇ ਹੋਏ ਵੀ ਮੈਂ ਤੁਹਾਨੂੰ ਦਿਖਾਉਣੀ ਆ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਲਿਫਾਫੇ ਨੂੰ ਖੋਲ ਲਈਏ। ਇਹ ਲਿਫਾਫੇ ਮੈਂ ਨਾ ਇਸੇ ਤਰ੍ਹਾਂ ਹੀ ਲਾ ਲੈਂਦੀ ਆ, ਲਾ ਕੇ ਫਿਰ ਮੈਂ ਅੱਗੇ ਜਿਹੜਾ ਛੋਟਾ ਅਮਰੂਦ ਹੁੰਦਾ ਨਾ, ਉਹਨੂੰ ਬੰਨ ਦਿੰਨੀ ਆ। ਵੇਸਟ ਨਹੀਂ ਕਰ ਰਹੇ ਆਪਾਂ ਲਿਫਾਫੇ, ਕਿਉਂਕਿ ਇੱਕ ਤਾਂ ਲਿਫਾਫਾ ਇਹ ਬਹੁਤ ਮਹਿੰਗਾ ਪੈਂਦਾ। ਲਗਭਗ ਮੈਨੂੰ ਦੋ ਰੁਪਏ ਦਾ ਪੈ ਗਿਆ ਸੀ ਇਹ ਲਿਫਾਫਾ ਇੱਕ। ਤੇ ਆਪਾਂ ਦੋ ਤਿੰਨ ਸੀਜ਼ਨ ਤਾਂ ਇਹਨਾਂ ਨੂੰ ਵਰਤਾਂਗੇ ਹੀ। ਤੇ ਹੁਣ ਮੈਂ ਪਹਿਲਾਂ ਇਹਨੂੰ ਖੋਲ ਲਵਾਂ। ਲਿਫਾਫਾ ਮੈਂ ਖੋਲ ਲਿਆ, ਤੁਸੀਂ ਦੇਖ ਸਕਦੇ ਹੋ ਅਮਰੂਦ ਦਾ ਜਿਹੜਾ ਰੰਗ ਆ ਵਿੱਚ ਕਿੰਨਾ ਸਾਫ਼ ਆ, ਕਿਉਂਕਿ ਜਿਹੜੇ ਇਸ ਤਰ੍ਹਾਂ ਲਿਫਾਫਿਆਂ ਦੇ ਵਿੱਚ ਬੰਨੇ ਆ ਨਾ, ਉਹਨਾਂ ਨੂੰ ਬਿਲਕੁਲ ਵੀ ਕਾਣ ਨਹੀਂ ਪਈ ਹੈਗੀ। ਤੁਸੀਂ ਦੇਖੋ, ਇਹਦੇ ਵਿੱਚ ਤਾਂ ਸ਼ਾਇਦ ਹਰਾ ਜਿਹਾ ਰੰਗ ਦਿਸ ਰਿਹਾ ਨਾ ਕੈਮਰੇ 'ਚ, ਪਰ ਇਹਦਾ ਕਲਰ ਬਿਲਕੁਲ ਗੋਲਡਨ ਬਰਾਊਨ ਕਲਰ ਆ। ਤੇ ਇਹ ਲਿਫਾਫਾ ਮੈਂ ਇਸੇ ਤਰ੍ਹਾਂ ਇਹਨਾਂ ਦੁਬਾਰਾ ਹੋਰ ਛੋਟੇ ਅਮਰੂਦ ਨੂੰ ਬੰਨ ਦੇਣਾ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਨਾ ਕਾਣੇ ਹੋ ਹੋ ਡਿੱਗ ਰਹੇ ਆ ਵੈਸੇ ਜਿਹੜੇ ਲਿਫਾਫੇ ਨਹੀਂ ਬੰਨੇ ਹੋਏ। ਬਹੁਤ ਮਨ ਦੁਖੀ ਹੁੰਦਾ ਜਦੋਂ ਇਸ ਤਰ੍ਹਾਂ ਫਲ ਪੱਕਿਆ ਹੋਇਆ ਨਾ ਖਰਾਬ ਹੁੰਦਾ ਨਾ, ਤੇ ਮਨ ਨੂੰ ਬਹੁਤ ਫਿਰ ਦੁੱਖ ਲੱਗਦਾ, ਕਿਉਂਕਿ ਇੰਨੇ ਆਪਾਂ ਇਹਨਾਂ ਦੀ ਸੇਵਾ ਕੀਤੀ ਸਾਲ ਭਰ। ਆ ਦੇਖੋ ਤੁਸੀਂ, ਇਹ ਨਹੀਂ ਬੰਨਿਆ ਨਹੀਂ ਹੋਇਆ ਇਹਨੂੰ ਲਿਫਾਫਾ, ਪਰ ਇਹ ਪੱਕੀ ਗੱਲ ਆ ਵੀ ਇਹ ਕਾਣਾ ਹੋਣਾ ਆ। ਤੁਸੀਂ ਦੇਖੋ ਨਾ, ਇੱਥੋਂ ਪਤਾ ਲੱਗ ਰਿਹਾ ਆ, ਆ ਦਾਗ ਵੀ ਆ, ਇਹ ਕਾਣਾ ਹੋ ਗਿਆ ਹੋਣਾ, ਪਰ ਪੱਕ ਗਿਆ ਆ। ਇਸ ਤਰ੍ਹਾਂ ਨਾ ਨੱਪ ਕੇ ਪਤਾ ਲੱਗ ਜਾਂਦਾ ਪੱਕੇ ਹੋਏ ਅਮਰੂਦ ਦਾ। ਉੱਦਾਂ ਲਿਫਾਫਿਆਂ ਦੇ ਵਿੱਚ ਨਹੀਂ ਦਿਸਦੇ ਹੈਗੇ, ਪਰ ਇਸ ਤਰ੍ਹਾਂ ਜਦੋਂ ਆਪਾਂ ਨੱਪਦੇ ਆ ਨਾ, ਫਿਰ ਪਤਾ ਲੱਗ ਜਾਂਦਾ ਵੀ ਪੱਕੇ ਆ ਜਾਂ ਕੱਚੇ ਆ। ਜਿਹੜੇ ਕੱਪੜੇ ਦੇ ਲਿਫਾਫੇ ਆ ਉਹ ਜ਼ਿਆਦਾ ਵਧੀਆ ਆ ਇਸ ਤਰ੍ਹਾਂ ਮੋਮਜਾਮੇ ਦੇ ਲਿਫਾਫੇ ਨਾਲੋਂ, ਕਿਉਂਕਿ ਇਹਨਾਂ 'ਚ ਨਾ ਪਾਣੀ ਦੇਖੋ ਤੁਸੀਂ ਇੱਦਾਂ ਖੜਾ ਹੋ ਜਾਂਦਾ ਵਿੱਚ, ਫਿਰ ਉਹ ਬਾਅਦ 'ਚੋਂ ਪਾਣੀ ਜਿਹੜਾ ਇਸ ਤਰ੍ਹਾਂ ਲੀਕ ਨਹੀਂ ਹੁੰਦਾ। ਤੇ ਜਿਹੜਾ ਅਮਰੂਦ ਮੈਂ ਦੇਖਿਆ ਵੀ ਵਿੱਚ ਖਰਾਬ ਹੁੰਦਾ ਆ। ਮੈਂ ਦੋਨੇ ਲਿਫਾਫੇ ਲਾਏ ਸੀ ਐਕਸਪੈਰੀਮੈਂਟ ਕਰਨ ਵਾਸਤੇ ਵੀ ਕਿਹੜਾ ਸਹੀ ਰਹਿੰਦਾ ਆ, ਤੇ ਜਿਹੜਾ ਮੋਮਜਾਮੇ ਦਾ ਲਿਫਾਫਾ ਵਾ ਉਹ ਨਹੀਂ ਸਹੀ ਹੈਗਾ। ਜਿਹੜਾ ਇਸ ਤਰ੍ਹਾਂ ਸੂਤੀ ਕਾਟਨ ਦਾ ਲਿਫਾਫਾ ਆ, ਇੱਕ ਤਾਂ ਛੇਤੀ ਮਿਲਦੇ ਨਹੀਂ ਹੈਗੇ ਸੂਤੀ ਲਿਫਾਫੇ। ਮੈਂ ਬਹੁਤ ਬਾਜ਼ਾਰ ਫਿਰਿਆ, ਫਿਰ ਜਾ ਕੇ ਕਿਤੇ ਮੈਨੂੰ ਨਾ ਇਹ ਥੋੜ੍ਹੇ ਜਿਹਾ ਕਿੱਲੋ ਹੀ ਲੱਭੇ ਸੀਗੇ, ਤੇ ਓਨੇ ਕੁ ਮੈਂ ਇਹ ਲਗਾਤੇ, ਤੇ ਬਾਕੀ ਫਿਰ ਮੈਂ ਜਿਹੜੇ ਆ ਦੂਸਰੇ ਲਗਾਤੇ ਸੀਗੇ ਮੋਮਜਾਮੇ ਦੇ। ਪਰ ਮੋਮਜਾਮੇ ਦੇ ਲਿਫਾਫਿਆਂ 'ਚ ਨਾ ਅਮਰੂਦ ਖਰਾਬ ਹੋ ਗਏ ਆ, ਸਹੀ ਨਹੀਂ ਹੈਗੇ, ਮਤਲਬ ਉਹ ਖਾਣ ਯੋਗ ਨਹੀਂ ਰਹਿਣੇ। ਤੇ ਸਾਰੇ ਮੈਂ ਜਿੰਨੇ ਕੁ ਪੱਕੇ ਮੈਨੂੰ ਮਿਲਦੇ ਓਨੇ ਕੁ ਮੈਂ ਤੋੜ ਲੈਣੇ ਆ ਤੇ ਫਿਰ ਆਪਾਂ ਧੜਨ ਡਿੱਗ ਗਿਆ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਅਮਰੂਦ ਪੱਕਾ ਹੋਇਆ ਬਿਲਕੁਲ, ਪਰ ਇਹ ਨਾ ਦੇਖੋ ਕਾਣਾ ਨਾਲ ਹੀ ਇਹਦੇ ਇਸ ਤਰ੍ਹਾਂ ਜਿਹੜਾ ਕੋਈ ਵੀ ਅਮਰੂਦ ਜਿਹਦੇ ਉੱਤੇ ਕਵਰ ਨਹੀਂ ਚੜਾਇਆ ਨਾ, ਉਹ ਬਸ ਨਾਲ ਹੀ ਕਾਣਾ ਹੋ ਜਾਂਦਾ। ਮੈਂ ਟਰੈਪ ਵੀ ਲਗਾਏ ਹੋਏ ਆ, ਪਰ ਟਰੈਪ ਵੀ ਕੁਛ ਨਹੀਂ ਖੋਹੰਦੇ ਆ। ਦੇਖੋ ਤੁਸੀਂ ਟਰੈਪ ਵੀ ਲੱਗੇ ਹੋਏ ਆ, ਪਰ ਟਰੈਪ ਦੇ ਵਿੱਚ ਵੀ ਇਹ ਕਾਣੇ ਹੋ ਜਾਂਦੇ ਆ। ਮੱਖੀ ਬਹੁਤ ਜ਼ਿਆਦਾ ਆ, ਫਰੂਟ ਫਲਾਈ ਮੱਖੀ ਇੰਨੀ ਕੁ ਜ਼ਿਆਦਾ ਆ ਨਾ, ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ, ਤੁਹਾਡੀ ਸੋਚਣ ਦੀ ਸ਼ਕਤੀ ਤੋਂ ਵੀ ਮਤਲਬ ਜ਼ਿਆਦੀਆਂ ਆ ਮੱਖੀਆਂ। ਜਿਹੜੇ ਲਿਫਾਫਿਆਂ ਦੇ ਵਿੱਚ ਆਪਾਂ ਇਸ ਤਰ੍ਹਾਂ ਆਹ ਮੋਮਜਾਮੇ ਵਾਲੇ ਲਿਫਾਫੇ ਬੰਨੇ ਸੀ ਨਾ, ਉਹਨਾਂ ਲਿਫਾਫਿਆਂ 'ਚ ਤੁਸੀਂ ਦੇਖੋ ਇਸ ਤਰ੍ਹਾਂ ਨਾ ਸੇਕ ਪੈ ਗਿਆ ਵਿੱਚ, ਜੇ ਤੁਹਾਨੂੰ ਆਹ ਦਿਸ ਰਿਹਾ ਹੋਵੇ, ਇਸ ਤਰ੍ਹਾਂ ਸੇਕ ਪੈ ਗਿਆ ਇਹਨਾਂ ਦੇ ਵਿੱਚ। ਤੇ ਜਿਹੜੇ ਦੂਜੇ ਲਿਫਾਫੇ ਕੱਪੜੇ ਦੇ ਬੰਨੇ ਹੋਏ ਆ, ਉਹਨਾਂ ਦੇ ਵਿੱਚ ਬਹੁਤ ਵਧੀਆ ਜਿਹੜੇ ਅਮਰੂਦ ਉਹ ਪੱਕੇ ਆ, ਉਹਨਾਂ 'ਚ ਸੇਕ ਬਿਲਕੁਲ ਨਹੀਂ ਲੱਗਾ ਅਮਰੂਦਾਂ ਨੂੰ ਤੇ ਬਿਲਕੁਲ ਜਿਹੜੇ ਸੌਫਟ ਹੋ ਚੁੱਕੇ ਆ, ਪੱਕ ਕੇ ਆ। ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਆ, ਹੱਥ ਨਾਲ ਮੈਂ ਨੱਪ ਕੇ ਇਸ ਤਰ੍ਹਾਂ ਦੇਖ ਲਿਆ ਤੇ ਪਤਾ ਲੱਗ ਜਾਂਦਾ ਵੀ ਅਮਰੂਦ ਪੱਕਾ ਹੋਇਆ ਆ ਜਾਂ ਨਹੀਂ। ਇਹ ਹੈਗਾ ਜੀ ਇੱਕ ਕੇ ਜੀ ਅਮਰੂਦ ਆ ਇਹ ਵਾਲਾ। ਇਹ ਜਿਹੜੀ ਵੈਰਾਈਟੀ ਮੇਰੇ ਹੱਥ 'ਚ ਫੜੀ ਹੈ ਨਾ, ਆਹ ਤੁਸੀਂ ਦੇਖੋ, ਇਹ ਇੱਕ ਕੇ ਜੀ ਆ। ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਨਾ ਇਹਦੇ ਵਿੱਚੋਂ, ਮਤਲਬ ਸੇਬ ਨਾਲੋਂ ਵੀ ਵਧੀਆ ਤੁਸੀਂ ਗਿਣ ਸਕਦੇ ਹੋ ਇਸ ਅਮਰੂਦ ਨੂੰ। ਪਰ ਇਹ ਇੰਨੇ ਜ਼ਿਆਦਾ ਨਹੀਂ ਲੱਗੇ ਹੈਗੇ, ਕਿਉਂਕਿ ਜਿੰਨਾ ਅਮਰੂਦ ਦਾ ਸਾਈਜ਼ ਵੱਡਾ ਹੋਊਗਾ ਨਾ, ਓਨਾ ਫਲ ਜਿਹੜਾ ਆ ਉਹ ਘੱਟ ਲੱਗਦਾ ਆ ਤੇ ਸਾਈਜ਼ ਵੀ ਤਾਂ ਹੀ ਬਣਦਾ ਆ ਜੇ ਅਮਰੂਦ ਮਤਲਬ ਕਿ ਥੋੜ੍ਹਾ ਅਮਰੂਦ ਲੱਗੂਗਾ ਤਾਂ ਸਾਈਜ਼ ਜਿਹੜਾ ਫਲ ਦਾ ਵੱਡਾ ਹੋ ਜਾਣਾ ਆ, ਤੇ ਜੇ ਫਲ ਜ਼ਿਆਦਾ ਲੱਗ ਗਿਆ ਤਾਂ ਫਲ ਜਿਹੜਾ ਫਿਰ ਛੋਟਾ ਛੋਟਾ ਰਹਿ ਜਾਂਦਾ। ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਜੇ ਤੁਸੀਂ ਅਮਰੂਦ ਵੱਡੇ ਕਰਨੇ ਆ ਤੇ ਫਲ ਤੁਸੀਂ ਥੋੜ੍ਹੇ ਛੱਡੋ, ਬਾਕੀ ਤੋੜ ਕੇ ਵੇਸਟ ਸਿੱਟ ਦਿਓ। ਆਹ ਦੇਖੋ ਤੁਸੀਂ ਗਲ ਕੇ ਵੀ ਕਿੱਦਾਂ ਹਨਾ ਡਿੱਗ ਰਹੇ ਆ ਥੱਲੇ, ਤੇ ਬਹੁਤ ਮਨ ਦੁਖੀ ਹੁੰਦਾ ਜਦੋਂ ਇੱਦਾਂ ਪੱਕਾ ਪਕਾਇਆ ਫਲ ਥੱਲੇ ਡਿੱਗਦਾ ਆ, ਕਿਸੇ ਕੰਮ ਵੀ ਨਹੀਂ ਆਉਂਦਾ, ਨਾ ਤਾਂ ਕਿਸੇ ਜਾਨਵਰ ਦੇ ਖਾਣ ਕੰਮ ਆਉਂਦਾ ਇਹ ਤੇ ਨਾ ਆਪਣੇ। ਇਹਨੂੰ ਫਲ ਬਹੁਤ ਘੱਟ ਲੱਗਾ ਆ ਇਹ ਵਾਲੇ ਅਮਰੂਦ ਨੂੰ। ਤੇ ਜਿਹੜਾ ਹਿਸਾਰ ਸਫੈਦਾ ਆ, ਉਹਨੂੰ ਬਹੁਤ ਜ਼ਿਆਦਾ ਫਰੂਟ ਲੱਗਦਾ, ਕਿਉਂਕਿ ਉਹਦਾ ਫਲ ਛੋਟਾ ਹੁੰਦਾ ਆ ਪਰ ਮਿਠਾਸ ਦੇ ਵਿੱਚ ਸਭ ਤੋਂ ਅਲੱਗ ਹੁੰਦਾ। ਇਹ ਵਾਲਾ ਹੈਗਾ ਹਿਸਾਰ ਸਫੈਦਾ। ਇਹਦੀ ਮੈਂ ਬੈਗਿੰਗ ਹਲੇ ਨਹੀਂ ਕੀਤੀ ਹੈਗੀ, ਕੱਲ੍ਹ ਕਰਾਂਗੇ ਆਪਾਂ ਹੁਣ ਇਹਦੀ ਬੈਗਿੰਗ, ਕਿਉਂਕਿ ਇਹਦਾ ਫਲ ਹਲੇ ਛੋਟਾ ਆ, ਇਸ ਕਰਕੇ ਫਿਰ ਮੈਂ ਇਹਨੂੰ ਹਜੇ ਬੈਗ ਵਗੈਰਾ ਨਹੀਂ ਚੜਾਏ ਹੈਗੇ। ਤੇ ਇੱਧਰ ਜਿਹੜੇ ਦੋ ਤਿੰਨ ਅਮਰੂਦ ਦੀਆਂ ਵੈਰਾਈਟੀਆਂ ਵਾ, ਇਹਨਾਂ ਨੂੰ ਆਪਾਂ ਬੈਗ ਚੜ੍ਹਾਤੇ ਸੀਗੇ, ਪਰ ਮੋਮ ਜਾਮੇ ਤੇ ਤੁਸੀਂ ਨਾ ਚੜਾਓ, ਕੋਈ ਫਾਇਦਾ ਨਹੀਂ ਹੈਗਾ ਇਹਨਾਂ ਦਾ, ਕਿਉਂਕਿ ਮੈਂ ਤਾਂ ਹੁਣ ਐਕਸਪੈਰੀਮੈਂਟ ਕਰਕੇ ਦੇਖ ਲਿਆ ਆ, ਖਰਾਬ ਹੋ ਜਾਂਦਾ ਵਿੱਚੋਂ ਅਮਰੂਦ। ਤੇ ਆ ਜਿਹੜਾ ਹੁਣ ਮੈਂ ਲਿਫਾਫਾ ਲਾਇਆ ਵਾ ਨਾ, ਇਹ ਮੈਂ ਇੱਧਰ ਕਿਸੇ ਅਮਰੂਦ ਤੇ ਇਹਨੂੰ ਚੜਾ ਦੇਣਾ ਆ।
ਜਦੋਂ ਸਾਰੇ ਅਮਰੂਦ ਪੱਕ ਜਾਣਗੇ ਨਾ, ਫਿਰ ਮੈਂ ਸਾਰੀ ਤੁਹਾਡੇ ਨਾਲ ਇੱਕ ਵਾਰੀ ਵੀਡੀਓ ਸ਼ੇਅਰ ਕਰੂੰਗੀ ਕਿ ਕਿਹੜੀ ਕਿਹੜੀ ਵੈਰਾਈਟੀ ਦਾ ਅਮਰੂਦ ਕਿਸ ਤਰ੍ਹਾਂ ਦਾ ਆ, ਕਿਉਂਕਿ ਹਜੇ ਤਾਂ ਸਿਰਫ ਇਹਨਾਂ ਦੋ ਕੁ ਵੈਰਾਈਟੀਆਂ ਦੇ ਹੀ ਪੱਕ ਰਹੇ ਆ ਅਮਰੂਦ, ਬਾਕੀ ਨਹੀਂ ਹਜੇ ਪੱਕੇ। ਤੇ ਮੈਨੂੰ ਲੱਗਦਾ ਜੋਤੀ ਉਹਨਾਂ ਦੇ ਪੱਕਣੇ ਉਤੀ ਇਹਨਾਂ ਦੇ ਖਤਮ ਹੋ ਜਾਣੇ ਆ। ਆਹ ਵਾਲੀ ਵੈਰਾਈਟੀ ਦਾ ਵੀ ਮੈਨੂੰ ਨਾਮ ਨਹੀਂ ਪਤਾ, ਬਿਲਕੁਲ ਛੋਟਾ ਅਮਰੂਦ ਆ ਇਹਦਾ ਹਲੇ, ਪਰ ਮਿੱਠਾ ਇਹਦਾ ਵੀ ਬਹੁਤ ਹੁੰਦਾ ਅਮਰੂਦ। ਪਰ ਇਹ ਅਮਰੂਦ ਦੀ ਨਾ ਹਾਈਟ ਤੁਸੀਂ ਦੇਖੋ ਕਿੰਨੀ ਜ਼ਿਆਦਾ ਹੋ ਗਈ ਆ, ਮੈਨੂੰ ਲੱਗਦਾ ਵੀਹ ਫੁੱਟ ਤੋਂ ਵੀ ਉੱਤੇ ਜਿਹੜਾ ਹੋ ਗਿਆ ਇਹ। ਇਸ ਕਰਕੇ ਇਹ ਵੈਰਾਈਟੀ ਦਾ ਮੈਨੂੰ ਨਹੀਂ ਨਾਮ ਵਗੈਰਾ ਨਹੀਂ ਪਤਾ ਹੈਗਾ, ਇਹਦਾ ਨਾਮ ਨਹੀਂ ਮੈਨੂੰ ਪਤਾ। ਤੇ ਦੂਜੀ ਗੱਲ ਕਿ ਰੈੱਡ ਡਾਇਮੰਡ ਦਾ ਨਾ ਆਪਣੇ ਜਿਹੜਾ ਵਾ ਫਲ ਨਹੀਂ ਲੱਗਦਾ ਗਰਮੀਆਂ ਵਾਲਾ, ਸਾਡੇ ਤੇ ਨਹੀਂ ਲੱਗਾ ਫਲ, ਮੇਰੇ ਕੋਠੇ ਤੇ ਵੀ ਦੋ ਲੱਗੇ ਹੋਏ, ਉਹਨਾਂ ਨੂੰ ਵੀ ਫਲ ਨਹੀਂ ਲੱਗਾ, ਤੇ ਜਿਹੜਾ ਇੱਧਰ ਜ਼ਮੀਨ ਤੇ ਲਗਾਇਆ ਹੋਇਆ ਉਹਨੂੰ ਵੀ ਜਿਹੜਾ ਫਲ ਆ ਉਹ ਨਹੀਂ ਲੱਗਾ। ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਵਾਲਾ ਹੈਗਾ ਰੈੱਡ ਡਾਇਮੰਡ, ਇਹਨੂੰ ਹੁਣ ਫਲਾਵਰਿੰਗ ਸਟਾਰਟ ਹੋਈ ਆ, ਕਿਉਂਕਿ ਇਹ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਇਹ ਥੋੜ੍ਹਾ ਨਾ ਠੰਡ ਦੇ ਮੌਸਮ ਵਾਲਾ ਅਮਰੂਦ ਆ ਰੈੱਡ ਡਾਇਮੰਡ। ਮਤਲਬ ਜਿਹੜੇ ਇਲਾਕਿਆਂ 'ਚ ਠੰਡ ਹੁੰਦੀ ਆ ਉੱਥੇ ਇਹ ਵਧੀਆ ਚੱਲਦਾ ਹੋਊਗਾ, ਜਿੱਦਾਂ ਹਿਮਾਚਲ ਪ੍ਰਦੇਸ਼, ਉੱਤਰਾਖੰਡ ਵਗੈਰਾ ਹੋ ਗਿਆ, ਉਹਨਾਂ ਦੇ ਵਿੱਚ ਇਹ ਅਮਰੂਦ ਜ਼ਿਆਦਾ ਵਧੀਆ ਹੁੰਦਾ ਹੋਊਗਾ, ਕਿਉਂਕਿ ਜਿੱਦਾਂ ਹੀ ਠੰਡ ਪੈਣ ਲੱਗਦੀ ਆ ਨਾ ਤੇ ਨਾਲ ਦੀ ਨਾਲ ਇਹਨੂੰ ਜਿਹੜੀ ਫਲਾਵਰਿੰਗ ਆ ਉਹ ਸਟਾਰਟ ਹੋ ਜਾਂਦੀ ਆ। ਗਰਮੀ ਦੇ ਵਿੱਚ ਇਹਨੂੰ ਫਲ ਫੁੱਲ ਨਹੀਂ ਲੱਗਦੇ, ਝੜ ਜਾਂਦੇ ਆ। ਇਹ ਹੈਗਾ ਵਾ ਐਪਲ ਕ੍ਰੋਸ ਅਮਰੂਦ, ਸਭ ਤੋਂ ਮਿੱਠਾ ਤੇ ਖੁਸ਼ਬੂ ਦੇ ਵਿੱਚ ਮੈਨੂੰ ਸਭ ਤੋਂ ਵਧੀਆ ਇਹ ਵਾਲਾ ਅਮਰੂਦ ਲੱਗਦਾ ਆ। ਬਹੁਤ ਜ਼ਿਆਦਾ ਮਿੱਠਾ ਆ, ਮਤਲਬ ਇੱਕ ਅਲੱਗ ਟੇਸਟ ਆ ਇਹਦਾ, ਜਿਸ ਤਰ੍ਹਾਂ ਸੇਬ ਦਾ ਤੇ ਅਮਰੂਦ ਦਾ ਮਿਕਸ ਸਵਾਦ ਇਹਦੇ ਵਿੱਚੋਂ ਆਉਂਦਾ ਆ। ਇਹਦੇ ਵੀ ਪੱਤੇ ਬਹੁਤ ਛੋਟੇ ਆ ਤੇ ਐਪਲ ਕ੍ਰੋਸ ਕਹਿੰਦੇ ਸੀਗੇ ਵੈਰਾਈਟੀ ਉਹ, ਪਰ ਕਿਉਂਕਿ ਨਰਸਰੀ ਵਾਲਿਆਂ ਨੂੰ ਕਈ ਵਾਰੀ ਕੀ ਹੁੰਦਾ, ਉਹਨਾਂ ਨੂੰ ਆਪ ਨੂੰ ਵੀ ਨਹੀਂ ਪਤਾ ਹੁੰਦਾ, ਇਸ ਕਰਕੇ ਉਹਨਾਂ ਨੂੰ ਜੋ ਲੱਗਦਾ ਉਹ ਦੱਸ ਦਿੰਦੇ ਆ ਨਾ। ਤੇ ਆਪਾਂ ਲਿਆਣ ਕੇ ਲਗਾ ਲੀਆਂ। ਚਲੋ ਅਮਰੂਦ ਤਾਂ ਲੱਗਣਗੇ ਚਾਹੇ ਕੋਈ ਵੀ ਲੱਗੇ। ਇੱਧਰ ਹੈਗੇ ਆ ਸੰਤਰੇ, ਡਰੈਗਨ ਫਰੂਟ ਮੈਂ ਤੁਹਾਨੂੰ ਦਿਖਾਉਣੀ ਆ। ਇੱਕ ਤਾਂ ਆਪਣੇ ਆਹ ਨੋਰਮਲ ਜਿਹੜੇ ਡਰੈਗਨ ਫਰੂਟ ਹੁੰਦੇ ਆ, ਆਮ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਇੱਕ ਆਹ ਵਾਲੇ ਆ ਡਰੈਗਨ ਫਰੂਟ, ਇਹ ਵਾਲੇ ਹੈਗੇ ਆ ਜੀ ਗੋਲ ਰੰਗ ਦੇ, ਜਿਸ ਤਰ੍ਹਾਂ ਤੁਸੀਂ ਕੀ ਕੀ ਕਹਿ ਸਕਦੇ ਹੋ ਲੀਚੀ ਹੁੰਦੀ ਜਿਸ ਤਰ੍ਹਾਂ ਦੀ ਨਾ, ਲੀਚੀ ਵਰਗੇ ਇਹਨੂੰ ਫਰੂਟ ਲੱਗਦੇ ਆ ਗੋਲ ਗੋਲ। ਇੱਕ ਦੋ ਹੀ ਲੱਗੇ ਸੀ ਪਿਛਲੇ ਸਾਲ ਤੇ ਹਜੇ ਤੱਕ ਤਾਂ ਨਹੀਂ ਲੱਗੇ। ਹੁਣ ਫੰਗਸ ਜ਼ਰੂਰ ਇਹਨੂੰ ਲੱਗ ਗਈ ਆ, ਡਰੈਗਨ ਤਾਂ ਨਹੀਂ ਲੱਗੇ। ਤੇ ਇਹਦੇ ਵਾਸਤੇ ਆਪਾਂ ਨੂੰ ਜਿੱਥੇ ਕੰਡੇ ਹੁੰਦੇ ਆ ਨਾ, ਉੱਥੇ ਇਹਨੂੰ ਫੰਗਸ ਲੱਗ ਜਾਂਦੀ ਇਹਦੀ। ਹੁਣ ਫੰਗੀਸਾਈਡ ਕੱਲ੍ਹ ਪਾਉਂਗੀ ਮੈਂ, ਹੁਣ ਤਾਂ ਟਾਈਮ ਕਾਫੀ ਹੋ ਗਿਆ। ਇਹ ਹੈਗਾ ਵੈਰੀਕੇਟਡ ਮਾਲਟਾ, ਮੈਂ ਲਗਾ ਦਿੱਤਾ ਆ। ਇਹ ਫਲ ਦੇਖੋ ਕਿਸ ਤਰ੍ਹਾਂ ਦਾ ਹੁੰਦਾ ਨਾ ਹੁਣ ਇਹਦਾ, ਕਿਉਂਕਿ ਮੈਂ ਇਹਦਾ ਫਲ ਹਜੇ ਤੱਕ ਦੇਖਿਆ ਹੀ ਨਹੀਂ ਹੈਗਾ ਅਸਲ ਦੇ ਵਿੱਚ। ਇੱਕ ਇੱਧਰ ਇਹ ਵੀ ਅਮਰੂਦਾਂ ਦੀ ਵੈਰਾਈਟੀ ਆ, ਨਾਮ ਨਹੀਂ ਪਤਾ। ਜਦੋਂ ਫਲ ਪੱਕਦਾ ਹੈ ਨਾ ਫਿਰ ਥੋੜ੍ਹਾ ਪਤਾ ਲੱਗ ਜਾਂਦਾ। ਵੈਸੇ ਇਹਦਾ ਅਮਰੂਦ ਇੱਕ ਕਿੱਲੋ ਤੋਂ ਵੀ ਉੱਪਰ ਹੁੰਦਾ ਆ। ਪਿਛਲੇ ਸਾਲ ਇੱਕ ਕਿੱਲੋ ਤੋਂ ਵੀ ਜਿਹੜਾ ਇਹਦਾ ਅਮਰੂਦ ਉੱਪਰ ਚਲਾ ਗਿਆ ਸੀ weight, ਮੈਂ ਜੋਖੇ ਸੀਗੇ ਤੇ ਇੱਕ ਕਿੱਲੋ ਤੋਂ ਵੀ ਉੱਪਰ ਜਿਹੜਾ ਇਹਦਾ weight ਸੀਗਾ। ਹੁਣ ਵੀ ਕਾਫੀ ਵੱਡੇ ਦੇਖੋ ਹੋ ਚੁੱਕੇ ਆ, ਲਿਫਾਫੇ ਦਾ ਕਰਕੇ ਨਾ ਥੋੜ੍ਹੇ ਉਹ ਟਾਈਟ ਵੀ ਹੋ ਗਏ ਆ, ਮਤਲਬ ਸਾਈਜ਼ ਸ਼ਾਇਦ ਨਾ ਵਧੇ।
ਇੱਧਰ ਹੈਗੇ ਆਪਣੇ ਡਰੈਗਨ ਫਰੂਟ ਵੀ ਦੋ ਤਿੰਨ ਪੱਕ ਚੁੱਕੇ ਆ। ਆਹ ਦੇਖੋ ਤੁਸੀਂ, ਇਹ ਵੀ ਆਪਾਂ ਤੋੜ ਲਈਏ। ਉਧਰਲੀ ਸਾਈਡ ਵੀ ਪੱਕੇ ਹੋਏ ਆ। ਐਤਕੀ ਸਾਰਾ ਕੁਝ ਨਾ ਬੇਮੌਸਮਾ ਹੀ ਆ, ਮਤਲਬ ਡਰੈਗਨ ਫਰੂਟ ਇਸ ਮੌਸਮ 'ਚ ਕਦੀ ਵੀ ਨਹੀਂ ਹੁੰਦੇ ਪੰਜਾਬ ਦੇ ਵਿੱਚ, ਜੁਲਾਈ ਦੇ ਵਿੱਚ ਤਾਂ ਕਦੀ ਵੀ ਨਹੀਂ ਮੈਂ ਦੇਖੇ। ਅਕਤੂਬਰ ਨਵੰਬਰ ਦੇ ਵਿੱਚ ਜਾ ਕੇ ਪੱਕਦੇ ਹੁੰਦੇ ਆ। ਫਸਟ ਟਾਈਮ ਹੀ ਲੱਗੇ ਆ ਸਾਡੇ ਵੀ ਇਸ ਮੌਸਮ ਦੇ ਵਿੱਚ, ਤੇ ਫਸਟ ਵਾਰੀ ਮੈਂ ਅੱਜ ਫਰੂਟ ਤੋੜ ਰਹੀ ਆ। ਉਧਰਲੀ ਸਾਈਡ ਵੀ ਹੈਗੇ ਇੱਕ ਦੋ, ਉਹ ਵੀ ਆਪਾਂ ਤੋੜ ਲੈਨੇ ਆ। ਇਹ ਵਾਲੀ ਵੀ ਅਮਰੂਦ ਮੈਨੂੰ ਹਿਸਾਰ ਸਫੈਦਾ ਹੀ ਲੱਗਦਾ ਹੈ, ਕਿਉਂਕਿ ਬਹੁਤ ਮਿਠਾਸ ਆ ਇਸ ਅਮਰੂਦ ਦੇ ਵਿੱਚ ਵੀ। ਤੇ ਇਹਦੀ ਵੀ ਮੈਂ ਕੱਲ੍ਹ ਬੈਗਿੰਗ ਕਰਨੀ ਆ, ਉਹਦੀ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਆ ਸ਼ੇਅਰ ਕਰ ਦੇਵਾਂਗੇ। ਤੇ ਹੁਣ ਆਹ ਜਿਹੜੇ ਇਸ ਤਰ੍ਹਾਂ ਡਰੈਗਨ ਹੋ ਜਾਂਦੇ ਨਾ ਯੈਲੋ, ਇਹਨਾਂ ਨੇ ਡਿੱਗਣਾ ਹੁੰਦਾ, ਇਹ ਦੋਨਾਂ ਦਾ ਪੋਲੀਨੇਸ਼ਨ ਹੋ ਜਾਣਾ ਆ, ਇਹਨਾਂ ਤੋਂ ਫਲ ਬਣ ਜਾਣਾ ਆ। ਤੇ ਇਹ ਵੀ ਮੈਂ ਇੱਕ ਦੋ ਨੂੰ ਨਾ ਬੈਗਿੰਗ ਕੀਤੀ ਆ, ਮੈਂ ਕਿਹਾ ਦੇਖਦੇ ਆ ਵੀ ਜੇ ਇਹਨਾਂ ਨੂੰ ਬੈਗਿੰਗ ਸਹੀ ਰਹਿੰਦੀ ਹੋਊਗੀ ਨਾ, ਵੀ ਮਤਲਬ ਨਾ ਕਾਣੇ ਹੋਣਗੇ ਡਰੈਗਨ ਫਰੂਟ, ਤੇ ਫਿਰ ਆਪਾਂ ਇਹਨੂੰ ਵੀ ਜਿਹੜੀ ਬੈਗਿੰਗ ਆ ਉਹ ਕਰ ਦਿਆ ਕਰਾਂਗੇ, ਕਿਉਂਕਿ ਬਹੁਤ ਮਹਿੰਗਾ ਫਲ ਆ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੋਣਾ, ਸੌ ਸੌ ਰੁਪਏ ਦਾ ਇੱਕ ਫਲ ਮਿਲਦਾ ਆ ਇਹਦਾ, ਅੱਧਾ ਕਿਲੋ ਦੇ ਕਰੀਬ ਦਾ ਹੁੰਦਾ ਮਸੀਂ। ਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ ਫਲ ਦਾ size, organic pure organic fruit ਤੁਸੀਂ ਦੇਖੋ ਹੈ ਨਾ, ਮਤਲਬ ਮਨ ਖੁਸ਼ ਹੋ ਗਿਆ ਅੱਜ ਮੈਂ ਆਈ ਜਦੋਂ ਨਾ ਖੇਤ ਦੇ ਵਿੱਚ, ਬਾਗ 'ਚ, ਤੇ ਮਤਲਬ ਦਿਲ ਮਾਲਾ ਮਾਲ ਹੋ ਗਿਆ ਸਮਝ ਲਓ ਅੱਜ ਤੇ ਨਾ ਆਪਣਾ ਦਿਹਾੜੀ ਬਣ ਗਈ ਆਪਣੀ। ਦੇਖੋ ਤੁਸੀਂ ਫਰੂਟ ਦਾ ਸਾਈਜ਼, ਫਰੂਟ ਦਾ ਕਲਰ, ਮਤਲਬ ਜਿਨ੍ਹਾਂ ਨੂੰ ਬੈਗ ਪਾਇਆ ਨਾ ਉਹਨਾਂ ਦਾ ਤਾਂ ਬਹੁਤਾ ਹੀ ਸੋਹਣਾ ਕਲਰ ਆਇਆ। ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਤੋੜ ਕੇ, ਬਸ ਇੰਨੇ ਕੀ ਤੋੜਨੇ ਆਪਾਂ ਤਿੰਨ ਹੀ, ਤੇ ਬਾਕੀ ਫਿਰ ਆਪਾਂ ਕਿਸੇ ਦਿਨ ਤੋੜਾਂਗੇ ਜਦੋਂ ਪੱਕ ਜਾਣਗੇ, ਹਜੇ ਥੋੜੇ ਕੱਚੇ ਆ ਕਈ। ਇਹਦਾ ਫਲਾਵਰ ਨਹੀਂ ਸਿਰਫ ਦਿਨੇ ਵੇਖਣ ਨੂੰ ਮਿਲਦਾ, ਦੇਖੋ ਤੁਸੀਂ ਇਹਦਾ ਫਲਾਵਰ, ਇਹਨੇ ਹੁਣ ਰਾਤ ਨੂੰ ਖਿੜਨਾ ਆ, ਤੇ ਜਦ ਤੱਕ ਨੂੰ ਆਪਾਂ ਸੌਂ ਜਾਣਾ ਹੁੰਦਾ ਤੇ ਫਿਰ ਆਪਾਂ ਖੇਤ 'ਚ ਨਹੀਂ ਆਉਂਦੇ। ਕਈ ਵਾਰੀ ਮੈਂ ਸਵੇਰੇ ਸਵੇਰੇ ਆਉਂਦੀ ਹੁੰਦੀ ਛੇ ਕੁ ਵਜੇ, ਫਿਰ ਇਹਦਾ ਜਿਹੜਾ ਫੁੱਲ ਵਾ ਉਹ ਖਿੜਿਆ ਹੁੰਦਾ। ਤੇ ਹੁਣ ਮੈਂ ਤੁਹਾਨੂੰ ਮਾੜੀ ਜੀ ਆਪਣੀ ਬੇਰੀਆਂ ਤੇ ਵੀ ਝਲਕ ਮਰਵਾ ਦੇਵਾਂ। ਇੱਧਰ ਆਪਣੀ ਹੈਗੀ ਆ ਜੀ ਰਾਮਾ ਤੋਰੀ ਦੀ ਵੇਲ, ਤੇ ਹੁਣ ਥੋੜ੍ਹੀਆਂ ਜਿਹੀਆਂ ਆਪਾਂ ਤੁਹਾਨੂੰ ਬੇਰੀਆਂ ਦਿਖਾ ਦਈਏ ਤੇ ਫਿਰ ਚੱਲੀਏ ਵਾਪਸ। ਬਾਕੀ ਦੇ ਜਿਹੜੇ ਬੂਟੇ ਉਹ ਆਪਾਂ ਤੁਹਾਨੂੰ ਕੱਲ੍ਹ ਦਿਖਾਵਾਂਗੇ, ਕਿਉਂਕਿ ਮੇਰੇ ਕੋਲ ਤਾਂ ਸੱਠ ਸੱਤਰ ਦੇ ਕਰੀਬ ਫਲਾਂ ਵਾਲੇ ਬੂਟੇ ਆ, ਤੇ ਸਾਰੀ ਇੱਕ ਵੀਡੀਓ ਨਹੀਂ ਬਣਦੀ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ, ਤੇ ਫਿਰ ਮੇਰੇ ਭੈਣ ਭਰਾਵਾਂ ਨੂੰ ਜਿਹੜੀ ਦੇਖਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ, ਏਡੀ ਲੰਬੀ ਵੀਡੀਓ ਹੈ ਨਾ, ਇੰਨਾ ਟਾਈਮ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ। ਇਹ ਵੀ ਹੈਗਾ ਜੀ ਰੈੱਡ ਡਾਇਮੰਡ, ਤੇ ਪਰ ਬਹੁਤ ਸਹੀ ਸਮੇਂ ਤੇ ਇਹਨੂੰ ਫਲਾਵਰਿੰਗ ਹੋ ਰਹੀ ਆ। ਜਦੋਂ ਤੱਕ ਆਪਣੇ ਦੂਜੇ ਅਮਰੂਦ ਮੁੱਕਣੇ ਆ ਨਾ, ਤੇ ਇਹਨੂੰ ਜਿਹੜਾ ਫਲ ਪੈ ਜਾਣਾ। ਇਹ ਦੇਖੋ ਤੁਸੀਂ, ਇਹਨੂੰ ਜਿਹੜੇ ਹੁਣ ਫੁੱਲ ਲੱਗੇ ਆਏ ਆ। ਇੱਧਰ ਕੁਛ ਆਪਾਂ ਕੱਦੂ ਦੀਆਂ ਵੇਲਾਂ ਲਗਾਈਆਂ ਹੋਈਆਂ ਇਸ ਤਰ੍ਹਾਂ।
ਇਹ ਹੈਗਾ ਮਿੱਠੇ ਦਾ ਬੂਟਾ, ਜਿਸ ਤਰ੍ਹਾਂ ਕਿੰਨੂ, ਮਸੰਮੀ, ਸੰਤਰਾ ਹੁੰਦਾ ਨਾ, ਇਸੇ ਤਰ੍ਹਾਂ ਹੀ ਮਿੱਠਾ ਹੁੰਦਾ। ਇਹ ਹੈਗੀ ਆ ਬਲੂਬੈਰੀ। ਬਲੂਬੈਰੀ ਇੱਥੇ ਥੋੜ੍ਹੀਆਂ ਜਿਹੀਆਂ ਲੱਗੀਆਂ, ਉਹ ਸੌਰੀ ਬਲੂਬੈਰੀ ਨਹੀਂ, ਬਲੈਕਬੈਰੀ, ਚੇਤਾ ਭੁੱਲ ਜਾਂਦਾ ਕਈ ਵਾਰੀ ਇੰਨੇ ਬੂਟਿਆਂ 'ਚ ਨਾ, ਤੇ ਬਲੈਕਬੇਰੀ ਆ ਇਹ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਸ਼ਾਰਟ ਮਲਬਰੀ ਤੇ ਫਿਰ ਨਾਲ ਹੀ ਆਪਾਂ ਵੀਡੀਓ the and ਕਰਦੇ ਹਾਂ। ਬਾਕੀ ਦੇ ਆਪਾਂ ਤੁਹਾਨੂੰ ਕੱਲ੍ਹ ਦਿਖਾਵਾਂਗੇ ਬੂਟੇ। ਇਹ ਵਾਲੀ ਹੈਗੀ ਆ ਸ਼ਾਰਟ ਮਲਬਰੀ, ਇੱਧਰ ਹੈਗੀ ਲੌਂਗ ਮਲਬਰੀ। ਮਤਲਬ ਹੁਣ ਤਾਂ ਬੂਟੇ ਇੰਨੇ ਕੁ ਜ਼ਿਆਦਾ ਠੰਡ ਦੇ ਨਾਲ ਖੁਸ਼ ਹੋਏ ਪਏ ਆ ਵੀ ਦੂਜੇ ਤੀਜੇ ਦਿਨ ਆਣ ਕੇ ਦੇਖੋ ਨਾ ਤਾਂ ਪੰਜ ਤੋਂ ਛੇ ਇੰਚ ਜਿਹੜੇ ਆ ਉਹ ਵੱਧ ਜਾਂਦੇ ਆ। ਇਹ ਇਹ ਹੈਗੀਆਂ ਆਪਣੀਆਂ ਲੌਕੀ ਦੀਆਂ ਵੇਲਾਂ, ਬਹੁਤ ਵਧੀਆ ਜਿਹੜੀ ਇਹ ਵੀ ਚੱਲ ਰਹੇ ਆ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਤੁਸੀਂ ਮੇਰੀ ਵੀਡੀਓ ਵਧੀਆ ਲੱਗ ਰਹੀਆਂ ਨੇ ਤਾਂ video like, comment, channel subscribe ਕਰਨਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ। ਇਹ ਆਪਾਂ ਤੋੜ ਲਿਆ ਅੱਜ ਦਾ ਫਰੂਟ ਤੇ ਆਪਾਂ ਲਿਫਾਫਾ ਸਾਂਭ ਲੈਣਾ ਆ, ਇਹਨੂੰ ਆਪਾਂ ਕੱਲ੍ਹ ਫਿਰ ਦੁਬਾਰਾ ਕਿਸੇ ਹੋਰ ਅਮਰੂਦ ਤੇ ਪਾ ਦਾਂਗੇ। ਧੰਨਵਾਦ ਜੀ।